ਸ਼ਾਇਦ ਇਸ ਦਾ ਇੱਕ ਵੱਡਾ ਕਾਰਨ ਹੈ ਵਿਸ਼ਵੀਕਰਨ ਤੇ ਨਾਲ ਹੀ ਪੰਜਾਬੀ ਭਾਸ਼ਾ ਦੇ ਬਹੁਤੇ ਸ਼ਬਦਾਂ ਦੇ ਅਰਥਾਂ ਨੂੰ ਨਕਾਰਾਤਮਕ ਅਤੇ ਹਾਸੋਹੀਣਾ ਬਣਾ ਕੇ ਲਈ ਬਹੁਤੇ ਵਿਦਿਆਰਥੀ ਪੰਜਾਬੀ ਭਾਸ਼ਾ ਨੂੰ ਵਿਸ਼ੇ ਵਜੋਂ ਚੁਣਨ ਦੀ ਬਜਾਏ ਹੋਰਨਾਂ ਵਿਸ਼ਿਆਂ ਨੂੰ ਚੁਣਨ ਵਿੱਚ ਮਿਸ਼ਨ ਪੱਧਰ 'ਤੇ ਲਾਜ਼ਮੀ ਪੰਜਾਬੀ ਜਾਂ ਚੋਣਵੀਂ ਪੰਜਾਬੀ ਪੜ੍ਹ ਕੇ ਆਏ ਵਿਦਿਆਰਥੀ ਵੀ ਬੀਐਡ ਪ੍ਰੋਗਰਾਮ ਦੇ ਦਾਖਲੇ ਸਮੇਂ ਪੰਜਾਬੀ ਅਧਿਆਪਨ ਨੂੰ ਵਿਸ਼ੇ ਵਜੋਂ ਚੁਣਨ ਦੀ ਬਜਾਏ ਹੋਰਨਾਂ ਵਿਸ਼ਿਆਂ ਨੂੰ ਚੁਣ। ਬਹੁਤੇ ਸਕੂਲਾਂ ਵਿੱਚ ਪੰਜਾਬੀ ਵਿਸ਼ੇ ਦੇ ਅਧਿਆਪਕਾਂ ਦੀ ਨਿਯੁਕਤੀ ਨਹੀਂ ਕੀਤੀ ਜਾਂਦੀ। ਇਹ ਕਹਿ ਕੇ ਡੰਗ ਟਪਾਇਆ ਜਾਂਦਾ ਹੈ ਕਿ ਪੰਜਾਬੀ ਹੀ ਹੈ, ਕਿਉਂਕਿ ਕਰ ਜਾਣਾ, ਘਰ ਜਾਣਾ ਤੇ ਘਰ ਕਰ ਜਾਣਾ, ਇਹਨਾਂ ਵਿੱਚ ਵੀ ਅੰਤਰ। ਤੇ ਇੱਕ ਅਧਿਆਪਕ ਜਾਂ ਇੱਕ ਬੁਲਾਰਾ ਜਦੋਂ ਹਰ ਵਿਸ਼ੇ ਨੂੰ ਪੜ੍ਹਾਉਣ ਦੀਆਂ ਵਿਧੀਆਂ ਵੀ ਸਿੱਖ ਜਾਂਦਾ ਹੈ ਤਾਂ ਸੋਨੇ ਤੇ। ਇਸ ਦੇ ਨਾਲ ਹੀ ਪੰਜਾਬੀ ਭਾਸ਼ਾ ਨੂੰ ਗੂਗਲ ਸਰਚ ਅਤੇ ਯੂਟਿਊਬ ਵਰਗੇ ਚੈਨਲਾਂ 'ਤੇ ਵੀ ਲਿਆਉਣਾ ਪਵੇਗਾ ਤੇ ਨਾਲ ਹੀ ਪੰਜਾਬੀ ਅਧਿਆਪਕਾਂ ਨੂੰ ਵੀ Facebook page, Instagram, YouTube channel ਇਹਨਾਂ ਉੱਤੇ ਸਰਗਰਮ। ਮੈਂ ਪਰਮਜੋਤ ਕੌਰ ਸੱਤ ਸਾਲਾਂ ਦੇ ਅਧਿਆਪਨ ਤਜਰਬੇ ਨਾਲ ਮਾਝਾ ਖੇਤਰ ਦੇ Lily Swarts Methodist College of Education Batala ਵਿਖੇ ਬਤੌਰ ਪੰਜਾਬੀ ਅਧਿਆਪਿਕਾ ਕੰਮ ਕਰ ਰਹੀ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਸਮੂਹ ਅਧਿਆਪਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਗਰੁੱਪ ਦੇ ਨਿਰਮਾਤਾ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਨੇ ਇਹ ਉਪਰਾਲਾ ਕੀਤਾ, ਜਿਸ ਵਿੱਚ ਉਹਨਾਂ ਪੰਜਾਬੀ ਨਾਲ ਜੁੜੇ ਹਰੇਕ ਅਧਿਆਪਕ ਨੂੰ, ਚਾਹੇ ਉਹ ਡਿਗਰੀ ਕਾਲਜ ਵਿੱਚ ਪੜ੍ਹਾ ਰਿਹਾ ਹੋਵੇ, ਚਾਹੇ education ਕਾਲਜ ਵਿੱਚ, ਨੂੰ ਇਸ ਗਰੁੱਪ ਵਿੱਚ ਸ਼ਾਮਿਲ ਕੀਤਾ। ਇਹ ਉਪਰਾਲਾ ਉਹਨਾਂ ਦੇ ਮਨੋਰਥ ਨੂੰ ਸਹੀ ਦਿਸ਼ਾ ਦੇਣ ਵਿੱਚ ਇੱਕ ਯੋਗ ਕਦਮ ਹੈ, ਕਿਉਂਕਿ ਪੰਜਾਬੀ ਪੜ੍ਹਾ ਰਿਹਾ ਹਰ ਅਧਿਆਪਕ, ਚਾਹੇ ਉਹ ਪ੍ਰਾਈਵੇਟ ਸੰਸਥਾ ਵਿੱਚ ਹੋਵੇ, ਚਾਹੇ ਸਰਕਾਰੀ, ਚਾਹੇ ਡਿਗਰੀ ਕਾਲਜ ਵਿੱਚ ਹੋਵੇ, ਚਾਹੇ ਟੀਚਰ ਟ੍ਰੇਨਿੰਗ ਸੰਸਥਾ ਵਿੱਚ, ਉਹ ਪੰਜਾਬੀ ਭਾਸ਼ਾ ਅਤੇ ਸਾਹਿਤ ਦੇ ਵਿਕਾਸ ਲਈ ਕੰਮ ਕਰ ਰਿਹਾ ਹੈ। ਸਾਡੇ ਸਿਲੇਬਸ ਵੱਖਰੇ ਵੱਖਰੇ ਹੋ ਸਕਦੇ ਹਨ, ਪਰ ਸਾਡਾ ਮੰਤਵ ਸਾਂਝਾ ਹੈ। ਮੰਤਵ ਵਿਦਿਆਰਥੀਆਂ ਨੂੰ ਪੰਜਾਬੀ ਭਾਸ਼ਾ ਪ੍ਰਤੀ ਸੁਚੇਤ ਅਤੇ ਜਾਗਰੂਕ ਕਰਨਾ।
ਇਸੇ ਤਰ੍ਹਾਂ ਇਸ ਮੰਚ ਦਾ ਮਨੋਰਥ ਵੀ ਬਹੁਤ ਵਿਸ਼ਾਲ ਹੈ। ਜਿੱਥੇ ਇਹ ਮੰਚ ਪੰਜਾਬੀ ਅਧਿਆਪਕਾਂ ਦੀ ਅਜੋਕੀ ਸਥਿਤੀ ਦੀ ਗੱਲ ਕਰਦਾ ਹੈ, ਉੱਥੇ ਇਹ ਮੰਚ ਪੰਜਾਬੀ ਭਾਸ਼ਾ ਨੂੰ ਦਰਪੇਸ਼ ਸਮੱਸਿਆਵਾਂ ਦੀ ਵੀ ਗੱਲ ਕਰਦਾ ਹੈ। ਜੇ ਗੱਲ ਕਰੀਏ ਅਜੋਕੇ ਸਮੇਂ ਵਿੱਚ ਪੰਜਾਬੀ ਭਾਸ਼ਾ ਨੂੰ ਦਰਪੇਸ਼ ਸਮੱਸਿਆਵਾਂ ਦੀ, ਤਾਂ ਇਸ ਗੱਲ ਤੋਂ ਅਸੀਂ ਸਭ ਭਲੀ ਭਾਂਤ ਜਾਣੂ ਹਾਂ। ਸ਼ਾਇਦ ਇਸੇ ਲਈ ਇਸ ਗਰੁੱਪ ਦੇ ਨਿਰਮਾਤਾ ਨੂੰ ਇਸ ਮੰਚ ਦਾ ਗਠਨ ਕਰਨ ਦੀ ਜ਼ਰੂਰਤ ਪਈ। ਮੈਂ ਟੀਚਰ ਟ੍ਰੇਨਿੰਗ ਸੰਸਥਾ ਵਿੱਚ ਕੰਮ ਕਰਦਿਆਂ ਅੱਜ ਤੱਕ ਜੋ ਅਨੁਭਵ ਕੀਤਾ ਹੈ ਜਾਂ ਜੋ ਜਾਣਿਆ ਜਾਂ ਮਹਿਸੂਸ ਕੀਤਾ ਹੈ, ਉਹਨਾਂ ਹੀ ਪੱਖਾਂ ਨੂੰ ਤੁਹਾਡੇ ਸਾਹਮਣੇ ਰੱਖਾਂਗੀ। ਇਹ ਪੱਖ ਜਾਂ ਇਹ ਗੱਲਾਂ ਸੁਣਨ ਵਿੱਚ ਹੋ ਸਕਦਾ ਨੇ ਨਵੀਆਂ ਨਾ ਲੱਗਣ, ਪਰ ਇਹਨਾਂ ਤੇ ਕੰਮ ਕਰਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਤਾਂ ਇਹ ਕਿ ਪੰਜਾਬੀ ਭਾਸ਼ਾ ਅਜੋਕੇ ਸਮੇਂ ਵਿੱਚ ਆਪਣੀ ਪਹਿਚਾਣ ਅਤੇ ਵਜੂਦ ਬਣਾਏ ਰੱਖਣ ਲਈ ਸੰਘਰਸ਼ ਕਰ ਰਹੀ ਹੈ। ਸ਼ਾਇਦ ਇਸ ਦਾ ਇੱਕ ਵੱਡਾ ਕਾਰਨ ਹੈ ਵਿਸ਼ਵੀਕਰਨ। ਇਸ ਦੌਰ ਵਿੱਚ ਹਰ ਕੋਈ ਆਪਣੇ ਆਪ ਨੂੰ ਪੜ੍ਹਿਆ ਲਿਖਿਆ ਸਾਬਿਤ ਕਰਨ ਲਈ ਅੰਗਰੇਜ਼ੀ, ਹਿੰਦੀ ਆਦਿ ਭਾਸ਼ਾਵਾਂ ਦੀ ਵਰਤੋਂ ਕਰਦਾ ਹੈ ਤੇ ਨਾਲ ਹੀ ਪੰਜਾਬੀ ਭਾਸ਼ਾ ਦੇ ਬਹੁਤੇ ਸ਼ਬਦਾਂ ਦੇ ਅਰਥਾਂ ਨੂੰ ਨਕਾਰਾਤਮਕ ਅਤੇ ਹਾਸੋਹੀਣਾ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਦੂਸਰਾ, ਪੰਜਾਬੀ ਭਾਸ਼ਾ ਗਿਆਨ ਦੀ ਭਾਸ਼ਾ ਬਣਨ ਵਿੱਚ ਅਜੇ ਵੀ ਕਈ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ। ਸ਼ਾਇਦ ਇਸੇ ਲਈ ਬਹੁਤੇ ਵਿਦਿਆਰਥੀ ਪੰਜਾਬੀ ਭਾਸ਼ਾ ਨੂੰ ਵਿਸ਼ੇ ਵਜੋਂ ਚੁਣਨ ਦੀ ਬਜਾਏ ਹੋਰਨਾਂ ਵਿਸ਼ਿਆਂ ਨੂੰ ਚੁਣਨ ਵਿੱਚ ਰੁਚੀ ਰੱਖਦੇ ਹਨ। ਇਸ ਦਾ ਇੱਕ ਕਾਰਨ ਹੈ ਪੰਜਾਬੀ ਭਾਸ਼ਾ ਵਿੱਚ ਰੁਜ਼ਗਾਰ ਲੱਭਣ ਵਿੱਚ ਤੰਗੀ ਤੇ ਨਾਲ ਹੀ ਪੰਜਾਬੀ ਭਾਸ਼ਾ ਵਿੱਚ ਅਧਿਐਨ ਸਮੱਗਰੀ ਪ੍ਰਾਪਤ ਕਰਨਾ ਵੀ ਇੱਕ ਚੁਣੌਤੀ ਬਣੀ ਹੋਈ ਹੈ। ਟੀਚਰ ਟ੍ਰੇਨਿੰਗ ਸੰਸਥਾ ਵਿੱਚ ਕੰਮ ਕਰਦਿਆਂ ਪਿਛਲੇ ਕਈ ਸਾਲਾਂ ਤੋਂ ਮੈਂ ਆਪ ਆਪ ਇੱਕ ਅਨੁਭਵ ਕੀਤਾ ਹੈ ਕਿ ਗ੍ਰੈਜੂਏਸ਼ਨ ਪੱਧਰ 'ਤੇ ਲਾਜ਼ਮੀ ਪੰਜਾਬੀ ਜਾਂ ਚੋਣਵੀਂ ਪੰਜਾਬੀ ਪੜ੍ਹ ਕੇ ਆਏ ਵਿਦਿਆਰਥੀ ਵੀ ਬੀਐਡ ਪ੍ਰੋਗਰਾਮ ਦੇ ਦਾਖਲੇ ਸਮੇਂ ਪੰਜਾਬੀ ਅਧਿਆਪਨ ਨੂੰ ਵਿਸ਼ੇ ਵਜੋਂ ਚੁਣਨ ਦੀ ਬਜਾਏ ਹੋਰਨਾਂ ਵਿਸ਼ਿਆਂ ਨੂੰ ਚੁਣਦੇ ਹਨ। ਪੰਜਾਬੀ ਭਾਸ਼ਾ ਲਈ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਜੇ ਚੋਣਵੀਂ ਪੰਜਾਬੀ ਪੜ੍ਹ ਕੇ ਆਏ ਵਿਦਿਆਰਥੀ ਵੀ ਪੰਜਾਬੀ ਅਧਿਆਪਨ ਨੂੰ ਵਿਸ਼ੇ ਵਜੋਂ ਨਹੀਂ ਚੁਣਨਗੇ, ਤਾਂ ਇਸ ਦਾ ਭਵਿੱਖ ਆਉਣ ਵਾਲੇ ਸਮਿਆਂ ਵਿੱਚ ਆਪਣੇ ਆਪ ਵਿੱਚ ਪ੍ਰਸ਼ਨਕ ਬਣ ਜਾਂਦਾ ਹੈ।
ਇਸ ਦਾ ਇੱਕ ਕਾਰਨ ਹੈ ਸਕੂਲੀ ਪੱਧਰ ਤੇ ਪੰਜਾਬੀ ਅਧਿਆਪਨ ਦਾ ਕਾਰਜ ਅਣਗਾ ਅਣਗੌਲਿਆਂ ਹੀ ਕੀਤਾ ਜਾਂਦਾ ਹੈ, ਜੋ ਸਾਰੇ ਅਜੋਕੇ ਸਕੂਲਾਂ ਦੀ ਵਾਸਤਵਿਕਤਾ ਹੈ, ਚਾਹੇ ਉਹ ਸਕੂਲ ਸਰਕਾਰੀ ਹੋਣ ਜਾਂ ਨਿੱਜੀ। ਬਹੁਤੇ ਸਕੂਲਾਂ ਵਿੱਚ ਪੰਜਾਬੀ ਵਿਸ਼ੇ ਦੇ ਅਧਿਆਪਕਾਂ ਦੀ ਨਿਯੁਕਤੀ ਨਹੀਂ ਕੀਤੀ ਜਾਂਦੀ। ਇਹ ਕਹਿ ਕੇ ਡੰਗ ਟਪਾਇਆ ਜਾਂਦਾ ਹੈ ਕਿ ਪੰਜਾਬੀ ਹੀ ਹੈ, ਇਹ ਤਾਂ ਕੋਈ ਵੀ ਪੜ੍ਹਾ ਲਵੇਗਾ। ਪਰੰਤੂ ਉਸ ਪੰਜਾਬੀ ਪੜ੍ਹਾਉਣ ਵਾਲੇ ਅਧਿਆਪਕ ਨੂੰ ਘੱਗਾ ਤੇ ਕੱਕਾ ਦਾ ਅੰਤਰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਘਰ ਜਾਣਾ, ਘਰ ਜਾਣਾ ਤੇ ਘਰ ਘਰ ਜਾਣਾ, ਇਹਨਾਂ ਵਿੱਚ ਵੀ ਅੰਤਰ ਹੈ। ਸ਼ਹਿਰੀ ਖੇਤਰ ਦੇ ਬਹੁਤੇ ਵਿਦਿਆਰਥੀ ਅੱਜ ਕੱਲ੍ਹ ਨਾਣਾ ਦਾ ਉਚਾਰਨ ਨੰਨਾ ਕਰਦੇ ਹਨ। ਬਹੁਤੇ ਵਿਦਿਆਰਥੀਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਪਾਣੀ ਪੀਣ ਜਾ ਰਹੇ ਹਨ ਜਾਂ ਪਾਣੀ ਪੀਣ ਜਾ ਰਹੇ ਹਨ। ਸਰਕਾਰੀ ਸਕੂਲਾਂ ਜਾਂ ਪ੍ਰਾਈਵੇਟ ਸਕੂਲਾਂ ਵਿੱਚ ਪੰਜਾਬੀ ਭਾਸ਼ਾ ਦੀ ਜੋ ਦਿਸ਼ਾ ਅਤੇ ਦਸ਼ਾ ਹੈ, ਉਸ ਤੋਂ ਅਸੀਂ ਸਾਰੇ ਹੀ ਭਲੀ ਭਾਂਤ ਜਾਣੂ ਹਾਂ ਤੇ ਪੰਜਾਬੀ ਭਾਸ਼ਾ ਦੀ ਸਕੂਲਾਂ ਵਿੱਚ ਇਹ ਦਸ਼ਾ ਹੀ ਡਿਗਰੀ ਕਾਲਜ ਦੇ ਅਧਿਆਪਕਾਂ ਦੀ ਜ਼ਿੰਮੇਵਾਰੀ ਨੂੰ ਹੋਰ ਵਧਾ ਦਿੰਦੀ ਹੈ, ਕਿਉਂਕਿ ਜਦੋਂ ਇਹੀ ਵਿਦਿਆਰਥੀ ਸਕੂਲਾਂ ਤੋਂ ਸਕੂਲਾਂ ਤੋਂ ਕਾਲਜ ਵਿੱਚ ਪਹੁੰਚਦੇ ਹਨ ਤਾਂ ਇਹ ਕਵਿਤਾ ਜਾਂ ਕਵੀ ਤਾਂ ਪੜ੍ਹਦੇ ਹਨ, ਫਿਰ ਕਵਿਤਾ ਉਚਾਰਨ ਦੀ ਬਜਾਏ ਇਹ ਕਵਿਤਾ ਉਚਾਰਦੇ ਹਨ ਤੇ ਕਵੀ ਲਿਖਣ ਦੀ ਬਜਾਏ ਇਹ ਕੱਕਾ ਵੱਵੇ ਨੂੰ ਸਿਹਾਰੀ ਲਿਖਦੇ ਹਨ। ਫਿਰ ਇਹਨਾਂ ਨੂੰ ਪੰਜਾਬੀ ਨੂੰ ਲਿਖਣ ਦੇ ਸਹੀ ਢੰਗ ਤਾਂ ਆਉਂਦੇ ਨੇ, ਪਰ ਉਹ ਸਹੀ ਢੰਗ ਵੀ ਸਹਿ ਢੰਗ ਬਣ ਜਾਂਦੇ ਹਨ, ਕਿਉਂਕਿ ਇਹ ਸਹੀ ਨੂੰ ਵੀ ਸੱਸਾ ਹਾਹੇ ਨੂੰ ਸਿਹਾਰੀ ਲਿਖ ਬੈਠਦੇ ਹਨ। ਇਹੀ ਵਿਦਿਆਰਥੀ ਜਦੋਂ ਡਿਗਰੀ ਕਾਲਜਾਂ ਤੋਂ ਨਿਕਲ ਕੇ ਟੀਚਰ ਟ੍ਰੇਨਿੰਗ ਸੰਸਥਾਵਾਂ ਵਿੱਚ ਪਹੁੰਚਦੇ ਹਨ ਤਾਂ ਪਰੇਸ਼ਾਨੀ ਦਾ ਸਬੱਬ ਬਣਦੇ ਹਨ, ਕਿਉਂਕਿ ਪੰਜਾਬੀ ਅਧਿਆਪਨ ਦੀਆਂ ਵਿਧੀਆਂ ਤਾਂ ਇਹ ਸਿੱਖ ਲੈਣਗੇ, ਪਰ ਅੱਖਰ ਜੋੜ ਦੀਆਂ ਗਲਤੀਆਂ ਅਜੇ ਵੀ ਚਿੰਤਾ ਦਾ ਵਿਸ਼ਾ ਹਨ। ਸੋ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਇੱਦਾਂ ਦਾ ਹੀ ਇੱਕ ਹੰਭਲਾ ਸਕੂਲੀ ਪੱਧਰ 'ਤੇ ਵੀ ਮਾਰਨ ਦੀ ਜ਼ਰੂਰਤ ਹੈ, ਕਿਉਂਕਿ ਸਿੱਖਿਆ ਦੀ ਅਸਲ ਬੁਨਿਆਦ ਸਕੂਲਾਂ ਤੋਂ ਹੀ ਸ਼ੁਰੂ ਹੁੰਦੀ ਹੈ। ਮੇਰਾ ਮੰਨਣਾ ਇਹ ਹੈ ਕਿ ਪੰਜਾਬੀ ਭਾਸ਼ਾ ਵਿੱਚ ਜਾਂ ਪੰਜਾਬੀ ਵਿਸ਼ੇ ਵਿੱਚ ਵਿਦਿਆਰਥੀਆਂ ਦੀ ਰੁਚੀ ਅਤੇ ਪਿਆਰ ਨੂੰ ਵਧਾਇਆ ਜਾ ਸਕਦਾ ਹੈ ਜੇ ਅਧਿਆਪਨ ਵਿਧੀਆਂ ਪ੍ਰਭਾਵਸ਼ਾਲੀ ਹੋਣ। ਇੱਕ ਅਧਿਆਪਕ ਦਾ ਅਧਿਆਪਕ ਤੋਂ ਵੱਧ ਇੱਕ ਬੁਲਾਰਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਵਿਸ਼ੇ ਨੂੰ ਪੜ੍ਹਾਉਣਾ ਤੇ ਵਿਸ਼ੇ ਨਾਲ ਜੋੜਨਾ ਦੋ ਅਲੱਗ-ਅਲੱਗ ਗੱਲਾਂ ਹਨ।
ਤੇ ਇੱਕ ਅਧਿਆਪਕ ਜਾਂ ਇੱਕ ਬੁਲਾਰਾ ਜਦੋਂ ਹਰ ਵਿਸ਼ੇ ਨੂੰ ਪੜ੍ਹਾਉਣ ਦੀਆਂ ਵਿਧੀਆਂ ਵੀ ਸਿੱਖ ਜਾਂਦਾ ਹੈ ਤਾਂ ਸੋਨੇ ਤੇ ਸੁਹਾਗਾ ਵਾਲੀ ਗੱਲ ਹੋ ਜਾਂਦੀ ਹੈ। ਇਸ ਮੰਚ ਦਾ ਮੰਤਵ ਪੂਰਾ ਕੀਤਾ ਜਾ ਸਕਦਾ ਹੈ ਜੇ ਡਿਗਰੀ ਕਾਲਜਸ ਵਿੱਚ ਵੀ ਪੰਜਾਬੀ ਅਧਿਆਪਨ ਦੀਆਂ ਵਿਧੀਆਂ ਸੰਬੰਧੀ ਸੈਮੀਨਾਰ ਕੀਤੇ ਜਾਣ, ਕਿਉਂਕਿ ਸਾਹਿਤ ਬਾਰੇ ਜਾਣਕਾਰੀ ਰੱਖਣਾ ਤੇ ਸਾਹਿਤ ਪੜ੍ਹਾਉਣਾ ਦੋ ਅਲੱਗ-ਅਲੱਗ ਵਿਸ਼ੇ ਹਨ। ਇਹ ਸਾਹਿਤਕਾਰ ਬਹੁਤ ਸਮਝਦਾਰ ਹੁੰਦੇ ਨੇ, ਇਹ ਕਵਿਤਾ ਵਿੱਚੋਂ ਵੀ ਕਵਿਤਾ ਨੂੰ ਲੱਭ ਲੈਂਦੇ ਨੇ, ਪਰੰਤੂ ਕਵਿਤਾ ਪੜ੍ਹਾਉਣ ਦੀਆਂ ਵਿਧੀਆਂ ਜੇ ਹੋਰ ਪ੍ਰਭਾਵਸ਼ਾਲੀ ਹੋ ਜਾਣ ਤਾਂ ਪੰਜਾਬੀ ਭਾਸ਼ਾ ਅਤੇ ਸਾਹਿਤ ਪ੍ਰਤੀ ਵਿਦਿਆਰਥੀਆਂ ਦੀ ਰੁਚੀ ਨੂੰ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਪੰਜਾਬੀ ਭਾਸ਼ਾ ਨੂੰ ਗੂਗਲ ਸਰਚ ਅਤੇ ਯੂਟਿਊਬ ਵਰਗੇ ਚੈਨਲਾਂ 'ਤੇ ਵੀ ਲਿਆਉਣਾ ਪਵੇਗਾ ਤੇ ਨਾਲ ਹੀ ਪੰਜਾਬੀ ਅਧਿਆਪਕਾਂ ਨੂੰ ਵੀ Facebook page, Instagram, YouTube channel ਇਹਨਾਂ ਉੱਤੇ ਸਰਗਰਮ ਹੋਣਾ ਪਵੇਗਾ, ਕਿਉਂਕਿ ਜੇ ਅਸੀਂ ਪੰਜਾਬੀ ਨੂੰ ਸਮੇਂ ਦਾ ਹਾਣੀ ਬਣਾਉਣਾ ਚਾਹੁੰਦੇ ਹਾਂ ਤਾਂ ਉਸ ਤੋਂ ਪਹਿਲਾਂ ਸਾਨੂੰ ਖੁਦ ਸਮੇਂ ਦਾ ਹਾਣੀ ਬਣਨਾ ਪਵੇਗਾ। ਜੇ ਅਸੀਂ ਕਹਿੰਦੇ ਹਾਂ ਕਿ ਬਤੌਰ ਪੰਜਾਬੀ ਅਧਿਆਪਕ ਮੈਂ ਸੋਸ਼ਲ ਮੀਡੀਆ ਤੋਂ ਦੂਰ ਰਹਿੰਦਾ ਹਾਂ ਤਾਂ ਇਹ ਸਾਡੀ ਕਮਜ਼ੋਰੀ ਹੈ, ਕਿਉਂਕਿ ਸਮੇਂ ਦੇ ਹਾਣੀ ਬਣ ਕੇ ਚੱਲਣ ਵਿੱਚ ਹੀ ਸਾਡਾ ਇੱਕ ਵੱਡਾ ਯੋਗਦਾਨ ਹੋਵੇਗਾ ਪੰਜਾਬੀ ਨੂੰ ਹੋਰ ਉਚਾਈ 'ਤੇ ਲੈ ਕੇ ਜਾਣ ਲਈ। ਸੋ ਇਸ ਦੇ ਨਾਲ ਹੀ ਮੈਂ ਇਸ ਮੰਚ ਦੇ ਨਿਰਮਾਤਾ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪੰਜਾਬੀ ਪੜ੍ਹਾਉਣ ਵਾਲੇ ਅਧਿਆਪਕਾਂ ਨੂੰ, ਖਾਸ ਤੌਰ 'ਤੇ ਜੋ education ਕਾਲਜਸ ਵਿੱਚ ਕੰਮ ਕਰ ਰਹੇ ਨੇ, ਨੂੰ ਡਿਗਰੀ ਕਾਲਜ ਨਾਲ ਹਮ ਕਦਮ ਹੋ ਕੇ ਚੱਲਣ ਲਈ ਪ੍ਰੇਰਿਤ ਕੀਤਾ। ਇਸ ਦੇ ਨਾਲ ਹੀ ਮੈਂ ਆਪਣੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਸੁਖਰਾਜ ਕੌਰ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਰਹਿਨੁਮਾਈ ਅਤੇ ਅਗਵਾਈ ਹੇਠ ਇਹਨਾਂ ਪੱਖਾਂ ਨੂੰ ਤੁਹਾਡੇ ਸਾਹਮਣੇ ਰੱਖ ਸਕੀ। ਡਾਕਟਰ ਸੁਖਰਾਜ ਕੌਰ ਖੁਦ ਪੰਜਾਬੀ ਅਧਿਆਪਨ ਨਾਲ ਪਿਛਲੇ ਅਠਾਰਾਂ ਸਾਲਾਂ ਤੋਂ ਜੁੜੇ ਹੋਏ ਹਨ ਅਤੇ ਇਸ ਗਰੁੱਪ ਵਿੱਚ ਵੀ ਸ਼ਾਮਿਲ ਹਨ। ਸੋ ਅੰਤ ਵਿੱਚ ਮੈਂ ਇਹੀ ਕਹਾਂਗੀ ਕਿ ਜਦੋਂ ਵੀ ਇਸ ਗਰੁੱਪ ਵਿੱਚ ਕੋਈ ਕਾਲ ਆਵੇ ਤਾਂ ਸਾਨੂੰ ਪਹੁੰਚਣਾ ਚਾਹੀਦਾ ਹੈ ਤੇ ਨਾਲ ਹੀ ਇਸ ਮੰਚ ਨੂੰ ਜਥੇਬੰਦਕ ਕਰਨ ਦੀ ਜ਼ਰੂਰਤ ਹੈ ਤਾਂ ਜੋ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਹੋਰ ਉਚੇਰੇ ਕਦਮ ਉਠਾਏ ਜਾਣ। ਧੰਨਵਾਦ।